ਨਸ਼ਾ ਤਸਕਰੀ ਮਾਮਲੇ ਵਿੱਚ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਅੱਜ ਪੁਲਿਸ ਲਾਈਨ ਪਟਿਆਲਾ ਵਿਖੇ ਸੱਤਵੀਂ ਵਾਰ ਸਿੱਟ ਅੱਗੇ ਪੇਸ਼ ਹੋਏ। ਮਜੀਠੀਆ ਨੇ ਇਸ ਮੌਕੇ ਕਿਹਾ ਕਿ ਉਸ ਨੂੰ ਜਾਣਬੁੱਝ ਕੇ ਝੂਠੇ ਕੇਸ ਵਿੱਚ ਫਸਾਇਆ ਗਿਆ ਹੈ। ਉਹਨਾਂ ਇੱਕ ਵੱਡੇ ਪੁਲਿਸ ਅਧਿਕਾਰੀ ਤੇ ਵੀ ਇਲਜ਼ਾਮ ਲਗਾਏ। ਅਰਵਿੰਦ ਕੇਜਰੀਵਾਲ ਬਾਰੇ ਵੀ ਉਹਨਾਂ ਤਵਾ ਧਰਿਆ ਤੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਭੂਮਿਕਾ ਤੇ ਵੀ ਸਵਾਲ ਚੁੱਕੇ। ਸੁਣੋ ਮਜੀਠੀਆ ਨੇ ਕੀ ਕਿਹਾ।
ਆ ਮੈਂ ਐਡਾ ਚਿੱਠਾ ਲੈ ਕੇ ਆਇਆ ਆ ਚੱਟੋਪਾਧਿਆ ਦੀ। ਮੈਂ ਸਪਸ਼ਟ ਤੁਹਾਨੂੰ ਕਹਿ ਰਿਹਾ, ਜਿਹੜਾ ਚੱਟੋਪਾਧਿਆ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ 'ਚ ਸ਼ਾਮਿਲ ਹੋ ਸਕਦਾ, ਜਿਹੜਾ ਚੱਟੋਪਾਧਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਲ ਹੋਵੇ, ਜਿਹੜਾ ਚੱਟੋਪਾਧਿਆ ਯੂਪੀਐਸਸੀ ਦਾ ਰਿਜੈਕਟ ਹੋਵੇ, ਜਿਹੜਾ ਚੱਟੋਪਾਧਿਆ ਵੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ, ਸਿਕਿਉਰਿਟੀ ਦੇ ਸਕਦਾ, ਜਿਸ ਨੇ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਹੋਵੇ, ਜਿਹੜਾ ਮੁੱਖ ਮੰਤਰੀ ਤਾਂ ਬਹੁਤ ਕੁਝ ਬੋਲਦਾ ਔਰ ਜਿੰਨਾ ਕੁਝ ਉਹ ਬੋਲਦਾ ਉਹਦੇ ਬਾਰੇ ਮੈਂ ਤਾਂ ਇਹ ਹਰ ਗੱਲ ਤੇ ਤਾਂ ਉਹਦੀ ਟਿੱਪਣੀ ਨਹੀਂ ਕਰ ਸਕਦਾ, ਮਗਰ ਲੋਕਾਂ ਨੇ ਫੈਸਲਾ ਕਰਨਾ ਹੈ, ਤੇਰਾਂ ਜ਼ੀਰੋ ਹੋਣਾ ਕਿ ਜ਼ੀਰੋ ਤੇਰਾਂ ਹੋਣਾ ਹੈ। ਲੋਕਾਂ ਨੂੰ ਹਲੇ ਵੋਟਾਂ ਤਾਂ ਪਾ ਲੈਣ ਦਿਓ। ਇਹਨੇ ਕਿਹੜੀ ਵਿੱਚ ਵੜ ਗਿਆ, ਕਿਹੜੀ ਮਸ਼ੀਨ ਦੇ ਇਹ ਪਹਿਲਾਂ ਹੀ? ਹਾਂਜੀ।
ਸਪੀਕਰ ਸਾਹਿਬ ਨੂੰ ਕਿਵੇਂ ਦੇਖਦੇ ਹੋ ਜੀ, ਉਹ ਜੋ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਹੈ ਜੀ?
ਨਹੀਂ, ਸਪੀਕਰ ਤਾਂ ਵਿਚਾਰਾ ਹੱਥ ਖੜੇ ਕਰ ਗਿਆ। ਬਾਜਵਾ ਸਾਹਿਬ ਦੀ ਪਜਾਮੀ ਦਿਸ ਪਈ ਤੇ ਸਪੀਕਰ ਦੀ ਨਾ ਦਿਸੀ ਉਹਨੂੰ। ਸਪੀਕਰ ਸਾਹਿਬ ਨੂੰ ਚਾਹੀਦਾ ਸੀ ਕਿ ਕਿਸੇ ਦੇ ਪਰਿਵਾਰ ਬਾਰੇ ਕੋਈ ਟਿੱਪਣੀ ਹੋ ਰਹੀ ਹੈ ਜਾਂ ਜਿਹੜੇ ਉਸ ਵਿਧਾਨ ਸਭਾ ਦੇ ਮੈਂਬਰ ਨਹੀਂ ਹੈ, ਕੋਈ ਵਿਧਾਨ ਸਭਾ ਦੀਆਂ ਪਰੰਪਰਾਵਾਂ ਨੇ, ਜਿਹੜੇ ਮੈਂਬਰ ਹਾਜ਼ਰ ਨਾ ਹੋਣ। ਜਿਹੜਾ ਲੀਡਰ ਆਫ the house ਆਪ ਹੀ ਵੈਲ 'ਚ ਆਉਣ ਨੂੰ ਫਿਰਦਾ ਸੀ, ਉਹਨੂੰ ਮਸਾਂ ਹਟਾਇਆ ਲੋਕਾਂ ਨੇ। ਇਹ ਤੋਂ ਪਤਾ ਲੱਗਦਾ ਹੈ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ। ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਹੈ, ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਹੈ, ਇਹਦਾ ਕੋਈ ਇਲਾਜ ਲੂਜ ਕਰਾ ਦਿਓ, ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ। ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ, ਹੁਣ ਹਿੱਲ ਗਏ ਆ। ਨਾ ਕਰੋ ਭਾਈ ਇਹੋ ਜਿਹੇ ਕੰਮ, ਗੱਲ ਕਰੋ ਪੰਜਾਬ ਦੀ। ਔਰ ਕੱਲ੍ਹ ਜਿਹੜਾ ਬਜਟ ਪੇਸ਼ ਹੋਇਆ, ਦੇਖੋ, ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦਾਂਗੇ, ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਤਾਂ ਆਪਦੇ ਮੂੰਹੋਂ ਮੰਨਦੇ ਆ ਕਿ ਕਰਜ਼ਾ ਚੜ੍ਹ ਜਾਣਾ। ਕਹਿਣ ਦਾ ਭਾਵ ਦੇਖੋ, ਇੱਕ ਨਾ ਇੱਕ ਹੁੰਦਾ ਜਿੰਦਾ ਦਿਲ ਬੰਦਾ, ਜਿਹਨੂੰ ਅੱਠ ਵਾਰੀ ਐਸਆਈਟੀ ਨੇ ਬੁਲਾਇਆ, ਸੱਤ ਵਾਰੀ ਮੈਂ ਪੇਸ਼ ਹੋਇਆ। ਕਈ ਹੁੰਦੇ ਆ ਜਿਹੜੇ ਜਿਉਂਦੇ ਜੀ ਮਰੇ ਹੁੰਦੇ ਆ, ਮੁਰਦਾ ਦਿਲ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਵਰਗੇ ਨਿੱਕੂ, ਜਿਹਨੂੰ ਅੱਠ ਵਾਰੀ ਬੁਲਾਇਆ ਤੇ ਜ਼ੀਰੋ ਵਾਰੀ ਪੇਸ਼ ਹੋਏ, ਕਿਉਂਕਿ ਮਨ 'ਚ ਚੋਰ ਹੈ। ਸ਼ਰਾਬ ਘੁਟਾਲਾ ਪੰਜਾਬ ਦਾ, ਦਿੱਲੀ ਦਾ, ਜਿਹਦੇ 'ਚ ਉਹਨਾਂ ਦੇ ਮੰਤਰੀ, ਡਿਪਟੀ ਚੀਫ ਮਿਨਿਸਟਰ ਸਾਰੇ ਅੰਦਰ ਦਿੱਤੇ ਹੋਏ, ਸਿਸੋਦੀਆ, ਸੰਜੇ ਸਿੰਘ, ਜੈਨ, ਤੇ ਹੁਣ ਉਹਨਾਂ ਦੀ ਵੀ ਵਾਰੀ ਨੇੜੇ ਜਾਪਦੀ ਹੈ। ਇਸ ਲਈ ਭਰਾਓ, ਮੈਂ ਤਾਂ ਹਮੇਸ਼ਾ ਕਿਹਾ ਕਿ ਮੈਂ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ 'ਚ ਵਿਸ਼ਵਾਸ ਹੈ ਔਰ ਇਹੀ ਕੇਸ ਹੈ। ਇਹ ਕੇਸ ਹੁਣ ਗਿਆਰਾਂ ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ। ਕੋਰਟਾਂ ਨੇ ਇਸ ਕੇਸ 'ਚ ਫੈਸਲੇ ਸੁਣਾਤੇ ਆ, ਮਗਰ ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਉਹ ਥੋੜਾ ਮੈਂ ਬੋਲ-ਬਾਲ ਪੈਣਾ ਭਗਵੰਤ ਸਿੰਘ ਮਾਨ ਦੇ ਖਿਲਾਫ, ਉਹਨੂੰ ਢਿੱਡ ਪੀੜ ਹੋ ਜਾਂਦੀ ਹੈ। ਵੈਸੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ ਕਿ ਭਾਊ ਬਿੱਗ ਬੌਸ ਫੇਲ ਕਰਤਾ ਪਰਸੋਂ ਤੂੰ ਵਿਧਾਨ ਸਭਾ 'ਚ। ਇੰਨਾ ਤਾਂ ਉੱਥੇ ਟਪੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ 'ਚ ਮਾਰ ਪਈ। ਔਰ ਤਾਲਾ ਲੈ ਕੇ ਆਇਆ ਸੀ। ਮੇਰੀ ਤਾਂ ਹੱਥ ਜੋੜ ਕੇ ਇਹਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਹੈ ਕਿ ਉਹ ਅਲਮਾਰੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾ ਮਾਰ ਕੇ ਆ ਜਾਂਦਾ, ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ, ਗਲਤ ਬੋਤਲ ਨੂੰ ਹੱਥ ਪੈ ਜਾਂਦਾ ਤੇ ਵਿਧਾਨ ਸਭਾ 'ਚ ਗਾਹ ਪਾਉਂਦਾ ਫਿਰਦਾ। ਵੇਖੋ, ਪ੍ਰਤਾਪ ਸਿੰਘ ਬਾਜਵਾ ਨੂੰ, ਜਿਨ੍ਹਾਂ ਦੀ ਉਮਰ ਮੈਨੂੰ ਲੱਗਦਾ ਸੱਤਰ ਸਾਲ ਦੇ ਨੇੜੇ ਤੇੜੇ ਹੋਣ ਨੂੰ ਆਈ ਆ, ਉਹਨਾਂ ਨੂੰ ਕਹਿੰਦਾ ਐ ਕਿ ਜਿਵੇਂ ਅੱਖੀਆਂ ਨਾਲ ਗੋਲੀ ਮਾਰੂ। ਭਰਾਵਾ, ਤੇਰੀ ਅੱਖੀਆਂ 'ਚ ਅੱਖਾਂ ਪਾ ਲੀਆਂ ਪ੍ਰਤਾਪ ਬਾਜਵੇ, ਉਹਨੇ ਤਾਂ ਸ਼ਰਾਬੀ ਹੋ ਜਾਣਾ, ਦੋ ਮਿੰਟ 'ਚ ਟੁੰਨ ਹੋ ਜਾਣਾ। ਤੂੰ ਪਤਾ ਨਹੀਂ ਕੀ ਕੁਝ ਖਾ ਪੀ ਕੇ ਆਉਣਾ। ਵਿਧਾਨ ਸਭਾ 'ਚ ਜੋ ਹਾਲਾਤ ਬਣੇ ਆ, ਦੇਖੋ, ਲੀਡਰ ਆਫ ਆਪੋਜੀਸ਼ਨ ਨੂੰ ਇਹ ਕਹਿਣਾ ਤੇਰਾ ਮੁੰਡਾ ਫਿਲਮ ਸਟਾਰ ਬਣਨਾ ਚਾਹੁੰਦਾ, ਕੀ ਉਹ ਬਜਟ ਦਾ ਕਿਹੜੇ ਗਵਰਨਰ ਐਡਰੈਸ ਦਾ ਹਿੱਸਾ ਉਹ? ਸ਼ਾਇਦ ਪੰਜਾਬ ਦੇ ਇਤਿਹਾਸ 'ਚ, ਦੇਸ਼ ਦੇ ਇਤਿਹਾਸ 'ਚ, ਦੁਨੀਆ ਦੇ ਇਤਿਹਾਸ 'ਚ ਕਿਸੇ ਲੀਡਰ ਆਫ the house ਨੇ, ਜਿਹਦਾ ਕੰਮ ਹੈ ਵਿਧਾਨ ਸਭਾ ਚਲਾਉਣਾ, ਪੰਜਾਬ ਦੇ ਭਲੇ ਦੇ ਫੈਸਲੇ ਕਰਨੇ, ਉੱਥੇ ਜੋ ਹਰਕਤਾਂ ਕਰਤੂਤਾਂ ਕੀਤੀਆਂ, ਨਾ ਪਹਿਲਾਂ ਨਾ ਅੱਗੇ ਕਦੇ ਐਡੀ ਸ਼ਰਮਸਾਰ ਪ੍ਰੋਸੀਡਿੰਗ ਸ਼ਾਇਦ ਕੋਈ ਮੁੱਖ ਮੰਤਰੀ ਦੀ, ਲੀਡਰ ਆਫ the house ਦੀ ਵੇਖਣ ਨੂੰ ਮਿਲੂਗੀ। ਜਿਹੜਾ ਲੀਡਰ ਆਫ the house ਆਪ ਹੀ ਵੈਲ 'ਚ ਆਉਣ ਨੂੰ ਫਿਰਦਾ ਸੀ, ਉਹਨੂੰ ਮਸਾਂ ਹਟਾਇਆ ਲੋਕਾਂ ਨੇ।
ਇਹ ਤੋਂ ਪਤਾ ਲੱਗਦਾ ਹੈ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ। ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਹੈ, ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਹੈ, ਇਹਦਾ ਕੋਈ ਇਲਾਜ ਲੂਜ ਕਰਾ ਦਿਓ, ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ। ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ, ਹੁਣ ਹਿੱਲ ਗਏ ਆ। ਨਾ ਕਰੋ ਭਾਈ ਇਹ ਜਿਹੇ ਕੰਮ, ਗੱਲ ਕਰੋ ਪੰਜਾਬ ਦੀ। ਔਰ ਕੱਲ ਜਿਹੜਾ ਬਜਟ ਪੇਸ਼ ਹੋਇਆ, ਦੇਖੋ ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦਾਂਗੇ, ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਤਾਂ ਆਪਦੇ ਮੂੰਹੋਂ ਮੰਨਦੇ ਆ ਕਿ ਕਰਜ਼ਾ ਚੜ ਜਾਣਾ। ਕਹਿਣ ਦਾ ਭਾਵ ਕਿ ਜਦ ਤੱਕ ਸਾਲ ਦਾ ਖਤਮ ਹੋਣਾ, ਮੇਰੇ ਹਿਸਾਬ ਨਾਲ ਚਾਰ ਲੱਖ ਕਰੋੜ ਤੇ ਜਾਊ। ਹਰ ਪੰਜਾਬੀ ਤੇ ਕੋਈ ਸਵਾ ਲੱਖ ਦੇ ਨੇੜੇ ਤੇੜੇ ਇੱਕ ਬੰਦੇ ਤੇ ਕਰਜ਼ਾ ਚੜ ਜਾਣਾ। ਔਰ ਰਿਜ਼ਲਟ ਕੀ ਹੈ? ਡਿਵੈਲਪਮੈਂਟ ਜ਼ੀਰੋ, ਕੈਪੀਟਲ ਐਕਸਪੈਂਡੀਚਰ ਮਤਲਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਕੋਈ ਪੈਸੇ ਨਹੀਂ, ਐਗਰੀਕਲਚਰ ਲਈ ਪੈਸੇ ਘਟਾਤੇ, ਡਾਈਵਰਸਿਫਿਕੇਸ਼ਨ ਪੈਸੇ ਘਟਾਤੇ। ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ, ਐਮਐਸਪੀ ਦਾ ਕਿੱਥੇ? ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ, ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ, ਕੀ ਪਤਾ ਐ ਦੇ ਦਿਓ ਐਮਐਸਪੀ ਤੇ। ਬੀਬੀ ਅਨਮੋਲ ਕੌਰ, ਅਨਮੋਲ ਨੇ ਕੰਮ ਇਹ ਜੀ ਕਰਨੇ ਆ, ਉਹਨੂੰ ਬਣਾ ਦਿਓ, ਨਹੀਂ ਤਾਂ ਖਜ਼ਾਨਾ ਮੰਤਰੀ ਤੇ ਸੀਐਮ ਸ਼ਾਇਦ ਐਮਐਸਪੀ ਦੇ ਹੀ ਦੇਵੇ ਤੇਈ ਫਸਲਾਂ ਤੇ। ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ, ਹਜ਼ਾਰ ਰੁਪਏ ਧੀਆਂ ਭੈਣਾਂ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ। ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਹੇ ਆ, ਨੌਜਵਾਨ ਵਾਸਤੇ, ਇੰਡਸਟਰੀ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਨਹੀਂ ਰੱਖੇ ਆ। ਡਿਵੈਲਪਮੈਂਟ ਵਾਸਤੇ, ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਸਾਰਾ ਕੰਮ ਕੈਪੀਟਲ ਐਕਸਪੈਂਡੀਚਰ ਘਟਾਤਾ। ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ। ਲੀਡਰ ਆਫ the opposition ਪਜਾਮੀ ਕਿਹੇ ਜੀ ਪਾਉਂਦਾ, ਤੂੰ ਇੱਥੇ ਆ ਕੇ ਬਹਿ ਜਾ, ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ। ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ? ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ। ਬਾਕੀ ਮੈਂ ਹਾਂਜੀ
ਇੱਕ ਸਰ, ਦਲਿਤ ਸੀਐਮ ਨੂੰ ਲੈ ਕੇ ਇੱਕ ਦਲਿਤ ਸੀਐਮ ਨੂੰ ਲੈ ਕੇ ਇੱਕ ਲੜਾਈ ਦਿਖਾਈ ਦੇ ਰਹੀ ਹੈ। ਜਿਵੇਂ ਸੁਖਜਿੰਦਰ ਕੋਟਲੀ ਨੇ ਮੁੱਦਾ ਚੁੱਕਿਆ ਕਿ ਦਲਿਤਾਂ ਨੂੰ ਮਾੜਾ ਚੰਗਾ ਬੋਲਿਆ ਗਿਆ, ਪਰ ਇੱਕ ਸੀਐਮ ਦਲਿਤ ਸੀਐਮ ਦੀ ਗੱਲ ਕੀਤੀ ਸੀ ਕਿ ਡਿਪਟੀ ਸੀਐਮ ਹੋਣਾ ਚਾਹੀਦਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਜਰੀਵਾਲ ਸਾਹਿਬ ਨੂੰ, ਭਗਵੰਤ ਮਾਨ ਨੂੰ, ਜਿਹਨੂੰ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਜੁਗਨੂ ਬੁਲਾਉਂਦੇ ਆ ਤੇ ਦਾਸ ਵੀ ਉਹਨੂੰ ਜੁਗਨੂ ਬੁਲਾਉਂਦਾ, ਜੁਗਨੂ ਨੂੰ ਕੋਈ ਗਰੰਟੀ ਯਾਦ ਕਰਾ ਦੇਵੇ ਉਹਦੀ, ਜਾਂ ਜੁਗਨੂ ਨੂੰ ਕੋਈ ਉਹਦਾ ਵਾਅਦਾ ਯਾਦ ਕਰਾ ਦੇਵੇ ਤੇ ਉਹਦੇ ਬਾਰੇ ਫਿਰ ਉਹਦੇ ਖਿਲਾਫ ਟਿੱਪਣੀ ਕਰਦੇ ਆ। ਔਰ ਬੜੇ ਅਫਸੋਸ ਦੀ ਗੱਲ ਹੈ, Chief Minister should apologise, Chief Minister ਅਸਤੀਫਾ ਦੇਵੇ ਜਾਂ ਉਹਦੇ ਖਿਲਾਫ ਪਰਚਾ ਦਰਜ ਹੋਵੇ, ਕਿਉਂਕਿ ਇੱਕ ਦਲਿਤ ਭਾਈਚਾਰੇ ਨਾਲ ਗੁਰੂ ਰਵਿਦਾਸ ਮਹਾਰਾਜ ਦੀ ਪੈਰੋਕਾਰ, ਗੁਰੂ ਰਵਿਦਾਸ ਮਹਾਰਾਜ ਦੇ ਰਵਿਦਾਸੀਆ ਭਾਈਚਾਰੇ ਕਮਿਊਨਿਟੀ ਚੋਂ ਸੰਬੰਧਿਤ ਇੱਕ ਐਮਐਲਏ ਨੇ ਸਿਰਫ ਗਰੰਟੀ ਯਾਦ ਕਰਾਈ ਔਰ ਉਸ ਗਰੰਟੀ ਯਾਦ ਕਰਾਉਣ ਦਾ ਉਹਨੂੰ ਇਹ ਕਿਹਾ ਗਿਆ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ। ਮੈਨੂੰ ਤਾਂ ਲੱਗਦਾ ਜੋ ਵਿਧਾਨ ਸਭਾ 'ਚ ਇਹ ਕਰਤੂਤ ਮੁੱਖ ਮੰਤਰੀ ਕਰ ਰਿਹਾ, ਦੌਰਾ ਤਾਂ ਇਹਨੂੰ ਪਿਆ ਸੀ, ਕੋਈ ਇਲਾਜ ਤਾਂ ਇਹਦਾ ਕਰਾਉਣ ਵਾਲਾ, ਤੇ ਜਿਹੜਾ ਗਰੰਟੀ ਯਾਦ ਕਰਾਵੇ ਉਹਨੂੰ ਤੁਸੀਂ ਜਾਤੀ ਸੂਚਕ ਟਾਰਗੇਟ 'ਚ ਲਓ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ, ਜਿਸ ਕਮਿਊਨਿਟੀ 'ਚ ਸਾਨੂੰ ਸਭ ਨੂੰ ਬੜਾ ਮਾਣ ਹੈ, ਉਹਦਾ ਅਸੀਂ ਸਤਿਕਾਰ ਕਰਦੇ ਆ, ਤੇ ਚੀਫ ਮਿਨਿਸਟਰ ਇਹ ਜਿਹੀ ਸ਼ਬਦਾਵਲੀ ਵਰਤੇ ਕਿ ਇਹਨੂੰ ਜੁੱਤੀ ਸੰਘਾ ਦਿਓ। It just goes to show ਕਿ ਮੈਂਟਲ ਲੈਵਲ, ਮੈਂਟਲ ਸਿਕਨੈਸ ਮੁੱਖ ਮੰਤਰੀ ਸਾਹਿਬ ਦੇ ਕੇਸ ਪੱਧਰ ਤੇ ਹੋਗੀ।
ਸਰ,
ਇਸ ਲਈ ਅੱਜ ਮੈਂ, ਹਾਂਜੀ,
ਸਰ, ਮੁੱਖ ਮੰਤਰੀ ਜੀ ਕਹਿ ਰਹੇ ਮੈਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਜਿੱਤਾਂਗੇ, ਪਰ ਅਕਾਲੀ ਦਲ ਔਰ ਬੀਜੇਪੀ ਦਾ ਸਮਝੌਤਾ ਹੋ ਰਿਹਾ ਕਿ ਪਰਨੀਤ ਕੌਰ ਵਧੀਆ
ਸਰ, ਪਰਨੀਤ ਕੌਰ ਨੇ ਕਿਹਾ ਇੱਕ ਔਰ ਗਿਆਰਾਂ ਹੁੰਦੇ ਆ, ਵਧੀਆ ਉਹਨੇ ਕੱਲ ਵਧੀਆ ਬੋਲਿਆ ਵੀ ਅਲਾਈਅੰਸ ਹੋਣਾ ਚਾਹੀਦਾ, ਇੱਕ ਔਰ ਗਿਆਰਾਂ ਹੁੰਦੇ ਨੇ।
ਪਰਨੀਤ ਕੌਰ ਨੇ ਹਮਾਇਤ ਕੀਤੀ ਹੈ ਜੀ, ਅ, ਜਿਹੜਾ ਗੱਠਜੋੜ ਹੋਣਾ
ਤੇਰਾਂ ਨੂੰ ਮਾਤ ਦਓਗੇ ਜੀ ਆਮ ਆਦਮੀ ਪਾਰਟੀ
ਇਸ
ਚਾਹੀਦਾ।
ਦੀ ਨੂੰ?
ਤਰ੍ਹਾਂ ਮੇਰਾ ਵੀਰ, ਮੁੱਖ ਮੰਤਰੀ ਤਾਂ ਬਹੁਤ ਕੁਝ ਬੋਲਦਾ ਔਰ ਜਿੰਨਾ ਕੁਝ ਉਹ ਬੋਲਦਾ ਉਹਦੇ ਬਾਰੇ ਮੈਂ ਤਾਂ ਇਹ ਹਰ ਗੱਲ ਤੇ ਤਾਂ ਉਹਦੀ ਟਿੱਪਣੀ ਨਹੀਂ ਕਰ ਸਕਦਾ, ਮਗਰ ਲੋਕਾਂ ਨੇ ਫੈਸਲਾ ਕਰਨਾ ਹੈ, ਤੇਰਾਂ ਜ਼ੀਰੋ ਹੋਣਾ ਕਿ ਜ਼ੀਰੋ ਤੇਰਾਂ ਹੋਣਾ ਹੈ। ਲੋਕਾਂ ਨੂੰ ਹਲੇ ਵੋਟਾਂ ਤਾਂ ਪਾ ਲੈਣ ਦਿਓ। ਇਹਨੇ ਕਿਹੜੀ ਵਿੱਚ ਵੜ ਗਿਆ, ਕਿਹੜੀ ਮਸ਼ੀਨ ਦੇ ਇਹ ਪਹਿਲਾਂ ਹੀ?
ਸਪੀਕਰ ਸਾਹਿਬ
ਅਲਾਇੰਸ
ਮਜੀਠੀਆ
ਮਜੀਠੀਆ ਸਾਹਿਬ,
ਹੋਏਗਾ ਜੀ,
ਹਾਂਜੀ,
ਮਜੀਠੀਆ ਸਾਹਿਬ ਨੂੰ ਕਿਵੇਂ ਦੇਖਦੇ ਹੋ ਜੀ?
ਅਲਾਇੰਸ ਬਾਰੇ ਸਰ।
ਬੋਲਦੇ ਸਪੀਕਰ ਸਾਹਿਬ ਨੂੰ ਕਿਵੇਂ ਦੇਖਦੇ ਹੋ ਜੀ, ਉਹ ਜੋ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਹੈ ਜੀ ਉਹ?
ਨਹੀਂ, ਸਪੀਕਰ ਤਾਂ ਵਿਚਾਰਾ ਹੱਥ ਖੜੇ ਕਰ ਗਿਆ। ਬਾਜਵਾ ਸਾਹਿਬ ਦੀ ਪਜਾਮੀ ਦਿਸ ਪਈ ਤੇ ਸਪੀਕਰ ਦੀ ਨਾ ਦਿਸੀ ਉਹਨੂੰ। ਸਪੀਕਰ ਸਾਹਿਬ ਨੂੰ ਚਾਹੀਦਾ ਸੀ ਕਿ ਕਿਸੇ ਦੇ ਪਰਿਵਾਰ ਬਾਰੇ ਕੋਈ ਟਿੱਪਣੀ ਹੋ ਰਹੀ ਹੈ ਜਾਂ ਜਿਹੜੇ ਉਸ ਵਿਧਾਨ ਸਭਾ ਦੇ ਮੈਂਬਰ ਨਹੀਂ ਹੈ, ਕੋਈ ਵਿਧਾਨ ਸਭਾ ਦੀਆਂ ਪਰੰਪਰਾਵਾਂ ਨੇ, ਜਿਹੜੇ ਮੈਂਬਰ ਹਾਜ਼ਰ ਨਾ ਹੋਣ ਜਾਂ ਜਿਹੜੇ ਮੈਂਬਰ ਇਸ ਦੁਨੀਆ 'ਚ ਨਾ ਹੋਣ ਜਾਂ ਜਿਹੜੇ ਮੈਂਬਰ ਮੈਂਬਰ ਦੇ ਵਜੋਂ ਨਾ ਹੋਣ ਮੌਕੇ ਤੇ, ਉਹਨਾਂ ਬਾਰੇ ਫਜ਼ੂਲ ਦੀ ਟਿੱਪਣੀ ਕਰੀ ਜਾਣੀ, ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਰਿਹਾ?
ਮਜੀਠੀਆ ਸਾਹਿਬ, ਤਾਲਾ
ਮੁਲਾਜ਼ਮਾਂ ਨੂੰ ਤੁਸੀਂ ਓਲਡ ਪੈਨਸ਼ਨ ਸਕੀਮ ਨਹੀਂ ਦੇ ਰਹੇ, ਮੁਲਾਜ਼ਮਾਂ ਦਾ ਡੀਏ ਨਹੀਂ ਦੇ ਰਹੇ, ਨੌਜਵਾਨ ਨੂੰ ਨੌਕਰੀ ਨਹੀਂ ਮਿਲ ਰਹੀ, ਪੰਜਾਬ ਦੀ ਇੰਡਸਟਰੀ ਨੂੰ ਤਾਲੇ ਲੱਗ ਗਏ ਆ, ਉਹਦੇ ਬਾਰੇ ਜ਼ਿਕਰ ਕੋਈ ਨਹੀਂ।
ਇੱਕੋ ਤਾਲਾ ਲੈ ਕੇ
ਤਾਲਾ ਤਾਂ ਮੇਰਾ ਵੀ ਉਹਨੂੰ ਆਪਦੇ ਮੂੰਹ ਤੇ ਲਾ ਲੈਣਾ ਚਾਹੀਦਾ, ਪੰਜਾਬ ਦਾ ਭਲਾ ਹੋ ਜੂ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ,
ਇੱਕ ਚੁੱਪ ਤੇ ਸੌ ਸੁੱਖ।
ਮਜੀਠੀਆ ਮਜੀਠੀਆ ਸਾਹਿਬ, ਤੁਸੀਂ ਚਾਰ ਮਜੀਠੀਆ ਸਾਹਿਬ, ਤੁਸੀਂ ਚਾਰ ਪੰਜ ਵਾਰੀ ਆ ਚੁੱਕੇ ਸਿੱਟ ਕੋਲੇ, ਅਸਲੀ ਗੱਲ
ਮਜੀਠੀਆ ਸਾਹਿਬ, ਕਿਵੇਂ ਵੇਖਦੇ ਹੋ, ਇੱਕ ਤਰਫ ਇੰਡੀਆ ਗੱਠਜੋੜ ਕੀਤਾ ਗਿਆ ਹੈ, ਉਸ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ ਦਾ ਗੱਲ ਕੀਤੀ ਜਾ ਰਹੀ ਹੈ, ਤਾਂ ਪੰਜਾਬ ਦੇ ਵਿੱਚ ਕਾਂਗਰਸ ਇੱਕ
ਚਾਰ
ਨਿਕਲ
ਦੂਜੇ ਨੂੰ ਕੱਟ
ਪੰਜ ਵਾਰੀ ਨਹੀਂ ਆ ਚੁੱਕਿਆ, ਅੱਠ ਵਾਰੀ ਆ ਚੁੱਕਿਆ।
ਕੋਈ ਨਹੀਂ ਰਹੀ। ਚਲੋ ਹੁਣ ਕੇਜਰੀਵਾਲ ਕੇਜਰੀਵਾਲ ਸਾਹਿਬ
ਔਰ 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 ਛੇ ਸਿੱਟਾਂ ਬਦਲ ਗਈਆਂ।
ਕੇਜਰੀਵਾਲ
ਹੁਣ ਜਿਹੜੀ ਸਿੱਟ ਕੋਲ ਆਇਆ ਨਾ, ਇਹ ਸਿੱਟ ਨਹੀਂ ਹੈ, ਇਹ ਬੇਸਿੱਟਾ ਹੈ। ਇਹ ਭਗਵੰਤ ਮਾਨ ਦੀ ਕਿਚਨ ਕੈਬਨਿਟ ਹੁੰਦੀ ਹੈ ਨਾ, ਕਿਚਨ ਕੈਬਨਿਟ ਸਿੱਟ ਹੈ ਉਹਦੀ। ਇੱਕ ਭਾਈ ਸਾਹਿਬ ਐਸਐਸਪੀ ਸਾਹਿਬ, ਇੱਕ ਇੱਕ ਇੱਥੇ ਇੱਕ ਨਾ ਕੋ ਹੈਗਾ, ਤੈਨੂੰ ਪਤਾ ਹੋਣਾ, ਅਕ੍ਰਿਤੀ ਬਾਈ ਸ਼ਕੁਨ, ਉੱਥੇ ਬੜੀ ਸ਼ਾਪਿੰਗ ਕਰਾਉਂਦੇ ਆ ਸੀਐਮ ਪਰਿਵਾਰ ਨੂੰ। ਇਹ ਤਾਂ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸੀਐਮ ਜੋ ਕਹਿ ਦਿੰਦਾ, ਜਿੱਦਣ ਮਜੀਠੀਆ ਵੱਧ ਬੋਲ ਪੈਂਦਾ ਉਦਣ ਸੱਦ ਲੈਂਦੇ ਆ। ਮੈਂ ਵੀ ਆ ਜਾਂਦਾ, ਮੇਰਾ ਵੀ ਦਿਲ ਲਵਾ ਦੇ, ਇਹਨਾਂ ਵੀ ਲੱਗ ਜਾਂਦਾ ਹੁੰਦਾ।
ਕੇਜਰੀਵਾਲ ਸਾਹਿਬ ਕੇਜਰੀਵਾਲ ਸਾਹਿਬ ਸਮਨਾਂ ਤੇ ਜੂੰ ਨਹੀਂ ਸਰਕ ਨਹੀਂ ਸਮਨਾਂ ਦੀ।
ਮਜੀਠੀਆ ਸਾਹਿਬ, ਅਲਾਈਅੰਸ ਨੂੰ ਲੈ ਕੇ
ਹਾਂ,
ਕੇਜਰੀਵਾਲ ਸਾਹਿਬ ਨੂੰ ਕਈ ਸਮਨ ਜਾ ਚੁੱਕੇ, ਉਹ ਕਹਿੰਦੇ ਮੈਨੂੰ ਗਿਆਰਾਂ ਨੂੰ ਬੁਲਾਓ, ਬਾਰਾਂ ਨੂੰ ਬੁਲਾਓ।
ਉਹ ਕੇਜਰੀਵਾਲ ਵਿਚਾਰਾ ਡਰਦਾ, ਉਹਨੂੰ ਮੈਂ ਕੁੱਛੜ ਚੱਕ ਕੇ ਲੈ ਕੇ ਜਾਊਂ ਜਿੱਦਣ ਈਡੀ ਕੋਲ ਜਾਣਾ। ਐ ਨਹੀਂ ਜਾਂਦਾ, ਜਿਵੇਂ ਨਿਆਣਾ ਹੁੰਦਾ ਨਾ, ਨਿਆਣੇ ਨੂੰ ਜਦੋਂ ਸਕੂਲ ਭੇਜਣਾ ਹੋਵੇ ਚੀਕਾਂ ਮਾਰਨ ਲੱਗ ਪੈਂਦਾ ਨਿੱਕਾ ਨਿਆਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਹਾਲ ਉਹਦਾ ਈਡੀ ਦੇ ਕੋਲ ਜਾਣ ਤੋਂ। ਭਾਈ ਤੂੰ ਤਾਂ ਐਡਾ ਕੱਟੜ ਇਮਾਨਦਾਰ ਹੈ, ਕਾਹਦੇ ਲਈ ਡਰਦਾ? ਚਲੇ ਜਾ, ਝੂਠ ਕਰਾ ਉਹਨਾਂ ਨੂੰ, ਝੂਠ ਐਸ ਈਡੀ ਝੂਠ ਬੋਲਦੀ ਹੈ, ਦੱਸ ਕੇ ਆ ਜਾ। ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਆ ਨਾ, ਕੇਜਰੀਵਾਲ ਸਾਹਿਬ ਤਾਂ ਐਵੇਂ ਮਾਰਦੇ ਆ। ਮੈਂ ਤੁਹਾਨੂੰ ਕਹਿਣਾ ਮੇਰੇ ਤੇ ਐਫ ਆਈ ਆਰ ਗਲਤ ਹੋਈ ਹੈ, ਇਲੀਗਲ ਹੈ। ਔਰ ਅੱਜ ਮੈਂ ਆ ਕਾਗਜ਼ ਨਹੀਂ ਮੇਰੇ, ਅੱਜ ਮੈਂ ਲਿਖਤੀ ਲਿਆਇਆ ਕਿ ਜਿਸ ਨੇ ਮੇਰੇ ਤੇ ਆ ਚਟੋਪਾਧਿਆ ਸਾਹਿਬ, ਮੈਂ ਪਿਛਲੀ ਵਾਰੀ ਵੀ ਦੱਸੀ ਸੀ। ਆ ਅਗਲਾ ਕਾਗਜ਼ ਨਹੀਂ ਮੇਰਾ ਵੀ, ਅਗਲਾ ਉਤਲਾ ਨਹੀਂ, ਉਤਲਾ ਹੋਰ ਨਾ ਨਾ ਕੁਝ ਕੱਢ ਲਈ ਗੱਡੀ ਚੋਂ ਯਾਰ। ਆ ਮੈਂ ਜਿੱਡਾ ਚਿੱਠਾ ਲੈ ਕੇ ਆਇਆ ਆ ਚਟੋਪਾਧਿਆ ਦੀ, ਮੈਂ ਸਪਸ਼ਟ ਤੁਹਾਨੂੰ ਕਹਿ ਰਿਹਾ, ਜਿਹੜਾ ਚਟੋਪਾਧਿਆ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ 'ਚ ਸ਼ਾਮਿਲ ਹੋ ਸਕਦਾ, ਜਿਹੜਾ ਚਟੋਪਾਧਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਲ ਹੋਵੇ, ਜਿਹੜਾ ਚਟੋਪਾਧਿਆ ਯੂਪੀਐਸਸੀ ਦਾ ਰਿਜੈਕਟ ਹੋਵੇ, ਜਿਹੜਾ ਚਟੋਪਾਧਿਆ ਵੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ, ਸਿਕਿਉਰਿਟੀ ਦੇ ਸਕਦਾ, ਜਿਸ ਨੇ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਖਿਲਵਾੜ ਕੀਤਾ ਹੋਵੇ, ਜਿਹੜਾ ਚਟੋਪਾਧਿਆ ਸਰਬਜੀਤ ਪੀਓ ਨੂੰ ਬਿਠਾ ਕੇ ਰੋਟੀ ਖਵਾ ਕੇ ਪੁਲਿਸ ਅਫਸਰ ਲਾ ਸਕਦਾ, ਜਿਹੜਾ ਚਟੋਪਾਧਿਆ ਲੁਧਿਆਣੇ ਦੇ ਕੋਰਟ ਕੰਪਲੈਕਸ 'ਚ ਬੰਬ ਬਲਾਸਟ ਇੱਕ ਦਿਨ 'ਚ ਕਰਾ ਸਕਦਾ, ਉਹ ਕੁਛ ਕਰ ਸਕਦਾ।
ਇਧਰ ਆਇਓ ਜੀ।
ਔਰ ਮੈਂ ਅੱਜ ਸਪਸ਼ਟ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਮੇਰੇ ਤੇ ਪਰਚਾ ਕੀਤਾ ਸੀ ਚਟੋਪਾਧਿਆ ਨੇ, ਕਿਉਂਕਿ ਇਹ ਪਰਚਾ ਹੋ ਨਹੀਂ ਸਕਦਾ ਸੀ, ਇਹ ਪਰਚਾ ਆਲਰੇਡੀ ਕੋਰਟ 'ਚ ਸੈਟਲਡ ਸੀ, ਕੋਰਟ ਦੀ ਰੂਲਿੰਗ ਆਈਆਂ ਹੋਈਆਂ ਨੇ, ਮੈਟਰ ਰੀਇਨਵੈਸਟੀਗੇਟ ਫਰਦਰ ਇਨਵੈਸਟੀਗੇਟ ਹੋਇਆ ਹੋਇਆ ਥਰੂ ਕੋਰਟ ਆਰਡਰਸ, ਮਗਰ ਇਹ ਇਲੀਗਲ ਕੰਮ ਕਰਨ ਵਾਸਤੇ ਚਟੋਪਾਧਿਆ ਨੂੰ ਫੇਵਰ ਵੀ ਦਿੱਤਾ ਗਿਆ, ਆਊਟ ਆਫ ਟਰਨ ਡੀਜੀਪੀ ਲਾਇਆ ਗਿਆ, ਬਾਈ ਦਿਨ ਉਹ ਡੀਜੀਪੀ ਰਹੇ ਔਰ ਇਸ ਨੂੰ ਕਰੋੜਾਂ ਰੁਪਈਆ ਪੈਸਾ ਦਿੱਤਾ ਗਿਆ, ਜਿਹੜਾ ਪੈਸਾ ਉਹਦੀ ਦੀ ਜਾਂਚ ਦੀ ਅੱਜ ਮੈਂ ਮੰਗ ਕਰਨ ਵਾਸਤੇ ਇਸ ਐਸਆਈਟੀ ਕੋਲ ਆਇਆ ਕਿ ਭਾਈ nobody has the right ਜਿਹਨੇ ਵਰਦੀ ਪਾ ਲਈ ਹੋਵੇ, ਉਹ ਕਾਨੂੰਨ ਦਾ ਰਖਵਾਲਾ ਹੈ, ਕਾਨੂੰਨ ਨਹੀਂ ਤੋੜ ਸਕਦਾ ਚੰਨੀ ਨੂੰ ਖੁਸ਼ ਕਰਨ ਵਾਸਤੇ ਜਾਂ ਕਿਸੇ ਹੋਰ ਨੂੰ ਖੁਸ਼ ਕਰਨ ਵਾਸਤੇ। ਇਸ ਲਈ ਜੇ ਡੀਜੀਪੀ ਨੂੰ ਸੁਪਰੀਮ ਕੋਰਟ ਦੀ ਬੈਠੀ ਕਮੇਟੀ ਨੇ, ਇੰਦੂ ਮਲਹੋਤਰਾ ਜੀ ਨੇ ਗਿਲਟੀ ਪਾਇਆ ਔਰ ਜੋ ਚਾਰਜ ਸ਼ੀਟਡ ਹੈ ਫॉर ਮੇਜਰ ਪੈਨਲਟੀ, ਉਹ ਕਿਹੜੇ ਕਿਹੜੇ ਗਲਤ ਕੰਮ ਬਾਈ ਦਿਨਾਂ 'ਚ ਕਰ ਗਿਆ, ਉਹਦੀ ਸਭ ਦੀ ਜਾਂਚ ਹੋਵੇ ਔਰ ਉਹ ਤੇ ਪਰਚਾ ਦਰਜ ਹੋਵੇ, ਔਰ ਜਿਹੜੇ ਪੈਸੇ ਲੈ ਕੇ ਉਹਨੇ ਪਰਚੇ ਕੀਤੇ ਆ, ਵੀਪੀ ਸਿੰਘ ਨਾਲ ਰਲ ਮਿਲ ਕੇ ਜਾਇਦਾਦਾਂ ਬਾਹਰ ਬਣਾਈਆਂ, ਉਹਦੀ ਵੀ ਇਨਕੁਆਇਰੀ ਹੋਵੇ। ਹੁਣ ਮੈਂ ਜਾਇਆ ਮਾਂ,
ਇਨਕੁਆਇਰੀ ਦੀ ਗੱਲ ਕਰ ਰਹੇ ਹੋ, ਸੁਖ ਸੁਖ ਵਿਲਾਸ ਦੀ ਸੁਖ ਵਿਲਾਸ ਸੁਖ ਵਿਲਾਸ ਦੀ ਇਨਕੁਆਇਰੀ ਦੀ ਵੀ ਗੱਲ ਚੱਲ ਰਹੀ ਹੈ, ਇਸ ਬਾਰੇ ਵੀ ਥੋੜਾ ਜਿਹਾ ਬਿਆਨ ਦੇ ਕੇ ਜਾਓ ਜੀ।
ਉਹ ਉਡੀਕਦੇ, ਸੁੱਕ ਨਾ ਜਾਣ, ਉਡੀਕਦੇ ਉਡੀਕਦੇ। ਹਾਂ,
ਸੁਖ ਵਿਲਾ- ਸੁਖ ਵਿਲਾਸ ਜਿਹੜਾ ਹੋਟਲ ਆ, ਉਹਦੇ ਬਾਰੇ ਗੱਲ ਚੱਲ ਰਹੀ ਹੈ ਕਿ ਉਹਦੀ ਵੀ ਜਾਂਚ ਜਿਹੜੀ ਆ ਖੋਲਾਂਗੇ।
ਕਿਹਨੇ? ਓਏ ਐਵੇਂ ਮਾਰਦਾ ਤੁਹਾਨੂੰ।
ਜੇਸੀਬੀ ਜੇਸੀਬੀ ਮਸ਼ੀਨਾਂ ਤੱਕ ਦੀ ਗੱਲ ਹੋ ਗਈ ਆ।
ਉਹ ਮੇਰਾ ਵੀਰ, ਇੱਕ ਮੈਂ ਤੁਹਾਨੂੰ ਦੱਸਾਂ, ਇਹ ਧਿਆਨ ਭਟਕਾਊ ਮੁੱਦੇ ਨੇ ਜੀ। ਇਨਕੁਆਇਰੀ ਕਾਦੀ ਹੁੰਦੀ ਆ? ਕਾਰਵਾਈ ਕਰੇ। ਐਵੇਂ ਫਜ਼ੂਲ ਦੀਆਂ ਗੱਲਾਂ ਨੇ ਇਹਦੀਆਂ ਸਭ। ਜਦ ਇਹਨੂੰ ਕੋਈ ਨਹੀਂ ਗੱਲ ਮਿਲਦੀ ਤੇ ਧਿਆਨ ਭਟਕਾਊ ਨੂੰ ਮੌਕਾ ਮਿਲ ਜਾਂਦਾ।